ਧਰਮਿੰਦਰ ਅਤੇ ਦੇਵ ਆਨੰਦ ਦੀ ਇੱਕ ਫਰੇਮ ਵਿੱਚ ਇੱਕ ਤਸਵੀਰ ਇੱਕ ਪਲ ਵਿੱਚ ਕੈਦ ਕੀਤੇ ਗਏ ਸਿਨੇਮੈਟਿਕ ਇਤਿਹਾਸ ਤੋਂ ਘੱਟ ਨਹੀਂ ਹੈ। ਇਹ ਦੋ ਦੰਦ ਕਥਾਵਾਂ ਵੱਖ-ਵੱਖ ਪੀੜ੍ਹੀਆਂ ਨਾਲ ਸੰਬੰਧਿਤ ਪਰ ਇੱਕੋ ਸੁਨਹਿਰੀ ਯੁੱਗ ਨੂੰ ਸਾਂਝਾ ਕਰਦੇ ਹੋਏ ਬਾਲੀਵੁੱਡ ਦੇ ਸੋਝ ਅਤੇ ਕਰਿਸ਼ਮੇ ਦੇ ਸਭ ਤੋਂ ਵਧੀਆ ਮਿਸ਼ਰਣ ਨੂੰ ਦਰਸਾਉਂਦੀਆਂ ਹਨ। ਸਦਾਬਹਾਰ ਸਿਤਾਰਾ ਦੇਵ ਆਨੰਦ ਆਪਣੀ ਬੇਮਿਸਾਲ ਸ਼ੈਲੀ, ਸੁਹਾਵਣੇ ਵਿਅਕਤੀਤਵ ਤੇ ਰੋਮਾਂਟਿਕ ਬਹਾਦਰੀ ਲਈ ਜਾਣਿਆ ਜਾਂਦਾ ਸੀ। ਗਾਈਡ, ਜੀਵਲ ਥੀਫ ਅਤੇ ਹਰੇ ਰਾਮਾ ਹਰੇ ਕ੍ਰਿਸ਼ਨਾ ਵਰਗੀਆਂ ਉਹਨਾਂ ਦੀਆਂ ਫਿਲਮਾਂ ਕਹਾਣੀ ਸੁਣਾਉਣ ਅਤੇ ਪ੍ਰਦਰਸ਼ਨ ਵਿੱਚ ਇੱਕ ਮਾਪਦੰਡ ਸਥਾਪਿਤ ਕਰਦੀਆਂ ਨੇ। ਧਰਮਿੰਦਰ, ਜੋ ਕਿ ਬੇਹੱਦ ਸੁੰਦਰਤਾ ਤੇ ਬਹੁਪੱਖੀਤਾ ਦਾ ਪ੍ਰਤੀਕ ਹੈ, ਨੇ ਸ਼ੋਲੇ, ਧਰਮਵੀਰ ਤੇ ਫੂਲ ਔਰ ਪੱਥਰ ਵਿੱਚ ਆਪਣੀਆਂ ਸ਼ਕਤੀਸ਼ਾਲੀ ਐਕਸ਼ਨ ਭੂਮਿਕਾਵਾਂ ਨਾਲ ਅਜਯੋਗ ਤੇ ਰਾਜ ਕੀਤਾ, ਜਦੋਂ ਕਿ ਭਾਵਨਾਤਮਕ ਅਤੇ ਰੋਮਾਂਟਿਕ ਪ੍ਰਦਰਸ਼ਨਾਂ ਵਿੱਚ ਵੀ ਸ਼ਾਨਦਾਰ ਪ੍ਰਦਰਸ਼ਨ ਕੀਤਾ। ਉਹਨਾਂ ਦੀ ਇਹ ਦੁਰਲੱਭ ਤਸਵੀਰ ਦੋ ਮਹਾਨ ਹਸਤੀਆਂ ਦੇਵ ਆਨੰਦ ਪੰਜਾਹ ਤੇ ਸੱਠ ਦੇ ਦਹਾਕੇ ਦੇ ਸ਼ਾਨਦਾਰ ਸਮੇਂ ਅਤੇ ਧਰਮਿੰਦਰ ਸੱਤਰ ਦੇ ਦਹਾਕੇ ਤੇ ਉਸ ਤੋਂ ਬਾਅਦ ਦੀ ਅਟਲ ਸ਼ਕਤੀ ਵਿਚਕਾਰ ਮਸ਼ਾਲ ਦੇ ਲੰਘਾਂ ਨੂੰ ਦਰਸਾਉਂਦੀ ਹੈ। ਭਾਵੇਂ ਕਿਸੇ ਫਿਲਮੀ ਸਮਾਗਮ ਦੇ ਸੈੱਟ ਤੇ ਜਾਂ ਸਿਰਫ ਦਿਲੋਂ ਗੱਲਬਾਤ ਸਾਂਝੀ ਕਰਦੇ ਹੋਏ, ਉਹਨਾਂ ਦੀ ਮੌਜੂਦਗੀ ਇੱਕ ਅਜਿਹੇ ਯੁੱਗ ਨੂੰ ਦਰਸਾਉਂਦੀ ਹੈ ਜਿੱਥੇ ਸਿਨੇਮਾ ਜਨੂੰਨ, ਕਲਾਤਮਕ ਅਤੇ ਚੁੰਬਕਤਾ ਦੁਆਰਾ ਚਲਾਇਆ ਜਾਂਦਾ ਸੀ।